ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪ੍ਰਧਾਨ ਨਗਰ ਕੌਂਸਲ ਮੁਕੇਰੀਆਂ ਜਿੰਦਾਬਾਦ। ਪ੍ਰਧਾਨ ਨਗਰ ਕੌਂਸਲ ਮੁਕੇਰੀਆਂ ਜਿੰਦਾਬਾਦ।
ਅੱਜ ਅਸੀਂ ਸਾਰੇ ਹੀ ਮੇਰੇ ਸਾਥੀ ਗਣ ਬਾਬਾ ਸਾਹਿਬ ਅੰਬੇਦਕਰ ਜੀ ਦੇ ਪਾਰਕ ਵਿੱਚ ਇਕੱਠੇ ਹੋਏ ਹਾਂ, ਕਿਉਂਕਿ ਬਹੁਤ ਹੀ ਟਾਈਮ ਤੋਂ ਇੱਕ ਮੰਗ ਸੀਗੀ ਸਾਡੇ ਪੂਰੇ ਸਮਾਜ ਦੀ, ਪੂਰੇ ਸ਼ਹਿਰ ਵਾਸੀਆਂ ਦੀ ਕਿ ਇੱਥੇ ਬਾਬਾ ਸਾਹਿਬ ਜੀ ਦੇ ਪਾਰਕ ਦਾ ਨਵੀਨੀਕਰਨ ਹੋਣ। ਤਾਂ ਆਪਾਂ ਉਹਦਾ ਟੈਂਡਰ ਲਗਾਇਆ ਪੰਜ ਲੱਖ ਪੰਜਾਹ ਹਜ਼ਾਰ ਦਾ, ਜੋ ਕਿ ਅੱਜ ਆਪਾਂ ਕੰਮ ਸਟਾਰਟ ਕਰਨ ਲੱਗੇ ਹਾਂ। ਮੈਂ ਆਪਣੇ ਪੂਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਕਿ ਉਹਨਾਂ ਦੇ ਸਾਰਿਆਂ ਦੇ ਸੱਦੇ, ਮੇਰੇ ਐਮਸੀ ਸਾਰਿਆਂ ਦੇ ਸਦਕੇ ਇਹ ਕੰਮ ਸਟਾਰਟ ਆਪਾਂ ਕਰਨ ਲੱਗੇ ਹਾਂ। ਬਹੁਤ ਜਲਦ ਤੋਂ ਜਲਦ ਕੰਮ ਸਟਾਰਟ ਕਰਕੇ ਕੰਪਲੀਟ ਕਰ ਦਿੱਤਾ ਜਾਏ। ਮੈਂ ਕਹਿੰਦਾ ਕਿ ਬਾਬਾ ਸਾਹਿਬ ਜੀ ਦਾ ਦਿਨ ਆ ਰਿਹਾ ਅੱਗੇ, ਉਸ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕੰਮ ਕੰਪਲੀਟ ਹੋ ਜਾਵੇ।
ਸਾਥੀਓ, ਮੈਂ ਕਮਲ ਖੋਸਲਾ, ਪ੍ਰਧਾਨ doctor B R Ambedkar welfare mission Punjab. ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਆਪਣੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਜੀ, ਉਹਨਾਂ ਦੀ ਪਾਰਕ ਦੇ ਵਿੱਚ ਇਸ ਕਰਕੇ ਖੜੇ ਹਾਂ ਕਿ ਨਗਰ ਕੌਂਸਲ ਮੁਕੇਰੀਆਂ ਨੇ ਸਾਡੇ ਸਾਰੇ ਹੀ ਸ਼ਹਿਰ ਵਾਸੀ ਜਿਹੜੇ ਆ, ਉਹਨਾਂ ਦੇ ਪੁਰਜ਼ੋਰ ਮੰਗ ਤੇ ਇਹ ਨਿਰਣਾ ਲਿਆ ਸੀ ਕਿ ਇਸ ਪਾਰਕ ਦਾ ਜਿਹੜਾ ਉਹ ਨਵੀਨੀਕਰਨ ਕੀਤਾ ਜਾਵੇ ਤੇ ਜਿਹੜੀ ਲੌਕਿੰਗ ਟਾਇਲ ਲੱਗੀ ਆ, ਇਹਨੂੰ ਪੁੱਟ ਕੇ ਤੇ ਇੱਥੇ ਪੱਥਰ ਲਗਾਇਆ ਜਾਏ। ਤੇ ਨਾਲ ਦੀ ਨਾਲ ਜਿਹੜਾ ਬਾਬਾ ਸਾਹਿਬ ਦੇ ਤੁਸੀਂ ਦੇਖ ਰਹੇ ਹੋ ਉੱਪਰ ਬੁੱਤ ਤੇ ਉਹ ਟਫਨ ਜਿਹੜਾ ਬਹੁਤ ਹੀ ਪਹਿਲਾਂ ਕਮਜ਼ੋਰ ਟਫਨ ਲਾਇਆ ਗਿਆ, ਕੋਈ ਵਿਜ਼ੀਬਲ ਟਫਨ ਨਹੀਂ ਹੈਗਾ, ਉਹ ਟਫਨ ਜਿਹੜਾ ਉਹ ਅੱਜ ਚੇਂਜ ਕੀਤਾ ਜਾਏਗਾ। ਜਿੰਨਾ ਵੀ ਬਜਟ ਆ, ਮੈਂ ਸਮਝਦਾ ਕਿ ਜਿਹੜੀ ਨਗਰ ਕੌਂਸਲ ਆ, ਸਮੁੱਚੀ ਨਗਰ ਕੌਂਸਲ, ਜਿੱਥੇ ਪ੍ਰਧਾਨ ਜੀ ਵਧਾਈ ਦੇ ਪਾਤਰ ਆ, ਸਾਰੇ ਕਾਉਂਸਲਰ ਵਧਾਈ ਦੇ ਪਾਤਰ ਨੇ ਕਿ ਇਹ ਜਿਹੜਾ ਨਵੀਨੀਕਰਨ ਹੋ ਰਿਹਾ, ਜਦੋਂ ਤੋਂ ਪਾਰਕ ਬਣੀ ਆ ਪਹਿਲੀ ਵਾਰੀ ਕੋਈ ਹੋਰ ਪੈਸਾ ਇੱਥੇ ਲੱਗਣ ਲੱਗਿਆ ਤੇ ਇਹ ਸਾਰੇ ਹੀ ਲੋਕ ਜਿਹੜੇ ਆ ਉਹ ਵਧਾਈ ਦੇ ਪਾਤਰ ਆ। ਮੈਂ ਆਪਣੇ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਕੁਝ ਲੋਕ ਇਹਦਾ ਸਿਆਸੀਕਰਨ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਉਹ ਸਿਆਸੀਕਰਨ ਨਾ ਕੀਤਾ ਜਾਵੇ, ਕਿਉਂਕਿ ਇਹ ਰਹਿਬਰ ਜਿਹੜੇ ਹੁੰਦੇ ਨੇ, ਹੁਣ ਚੌਦਾਂ ਅਪ੍ਰੈਲ ਆ ਰਹੀ ਆ, ਇੱਥੇ ਹਰ ਸਿਆਸੀ ਪਾਰਟੀ ਵੱਲੋਂ, ਹਰ ਆਰਗੇਨਾਈਜੇਸ਼ਨ ਵੱਲੋਂ ਆਪਣੇ ਆਪਣੇ ਤੌਰ ਤੇ ਉਹ ਦਿਨ ਮਨਾਇਆ ਜਾਣਾ, ਪਰ ਇਸ ਚੀਜ਼ ਨੂੰ ਉਹਦਾ ਸਿਆਸੀ ਲਾਭ ਨਾ ਲਿਆ ਜਾਵੇ, ਇਹ ਮੇਰੀ ਬੇਨਤੀ ਆ। ਤੇ ਮੈਂ ਦੁਬਾਰਾ ਨਗਰ ਕੌਂਸਲ ਦੀ ਸਮੁੱਚੀ ਟੀਮ ਨੂੰ ਜਿਹੜੀ ਇਸ ਵੇਲੇ ਚੁਣ ਕੇ ਤੇ ਹਾਊਸ ਵਿੱਚ ਬੈਠੀ ਆ, ਉਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ, ਨਗਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
ਅੱਜ ਦੇ ਸ਼ੁਭ ਅਵਸਰ ਤੇ ਮੈਂ ਕੌਂਸਲਰ ਵਿਨੋਦ ਕੁਮਾਰ ਲਾਡੀ, ਆਪਣੇ ਪ੍ਰਧਾਨ ਜੀ ਵਿਨੋਦ ਭਾਜੀ ਦੇ ਨਾਲ ਅਸੀਂ ਥੋੜੇ ਦਿਨ ਪਹਿਲਾਂ ਸਾਡੇ ਨਵ ਨਿਯੁਕਤ ਪ੍ਰਧਾਨ, ਉਪ ਪ੍ਰਧਾਨ ਸਾਡੇ ਮੱਖਣ ਸਿੰਘ ਜੀ ਨਿਯੁਕਤ ਹੋਏ ਆ ਤੇ ਉਸ ਦਿਨ ਆਪਾਂ ਬੈਠ ਕੇ ਇੱਕ ਸਲਾਹ ਕੀਤੀ ਸੀ। ਪ੍ਰਧਾਨ ਜੀ ਨੂੰ ਮੈਂ ਸੁਜੈਸ਼ਨ ਕੀਤਾ ਕਿ ਪ੍ਰਧਾਨ ਜੀ, ਆਪਾਂ ਇਹ ਕੰਮ ਬਹੁਤ ਜਲਦੀ ਕਰਨਾ ਹੈ ਕਿ ਜਿੱਦਣ ਮਹਾਰਾਜ ਦਾ, ਸਾਡੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਹਾੜਾ ਆ, ਉਦਣ ਤੋਂ ਕੋਸ਼ਿਸ਼ ਆ ਕਿ ਆਪਾਂ ਇੱਥੇ ਜਿਹੜਾ ਨਵੀਨਕਰਨ ਆ ਉਹ ਹੋ ਚੁੱਕਾ ਹੋਏ। ਤੇ ਮੈਂ ਬੇਨਤੀ ਕਰਦਾ ਪ੍ਰਧਾਨ ਜੀ ਨੂੰ ਕਿ ਜਿਹੜੇ ਵੀ ਠੇਕੇਦਾਰ ਦੀ ਇੱਥੇ ਡਿਊਟੀ ਆ, ਉਹ ਇੱਕ ਨੰਬਰ ਦਾ ਕੰਮ ਕਰੇ, ਇਹਦੇ ਵਿੱਚ ਕੋਈ ਮਿਲਾਵਟ ਨਾ ਹੋਏ, ਕਿਉਂਕਿ ਇਹ ਸਾਡੇ ਰਹਿਬਰ ਜੀ ਦਾ ਸਮਾਰਕ ਆ ਤੇ ਅਸੀਂ ਚਾਹੁੰਦੇ ਆ ਕਿ ਇਹ ਇੰਨਾ ਵਧੀਆ ਬਣੇ ਕਿ ਕੋਈ ਬਾਹਰੋਂ ਆਏ, ਕੋਈ ਦੇਖੇ ਕਿ ਵਧੀਆ ਕੰਮ ਹੋਇਆ, ਇਹਦੇ ਵਿੱਚ ਕੋਈ ਵੀ ਕਿਸੇ ਤਰੀਕੇ ਦੀ ਵੀ ਪਾਰਸ਼ੈਲਿਟੀ ਨਾ ਹੋਵੇ। ਤੇ ਮੈਂ ਸਾਰੇ ਹੀ ਆਪਣੇ ਨਗਰ ਕੌਂਸਲਰ ਤੇ ਆਪਣੇ ਪ੍ਰਧਾਨ ਜੀ ਵੱਲੋਂ ਤੇ ਜਿੰਨੇ ਵੀ ਸਾਡੇ ਸਮਾਜ ਦੇ ਲੋਕੀ ਆ, ਸਾਰਿਆਂ ਦਾ ਧੰਨਵਾਦੀ ਆ ਕਿ ਅੱਜ ਬਹੁਤ ਵਧੀਆ ਦਿਨ ਤੇ ਆਪਾਂ ਸਾਰੇ ਇਕੱਠੇ ਹੋ ਕੇ ਬਾਬਾ ਸਾਹਿਬ ਅੰਬੇਡਕਰ ਜੀ ਪਾਰਕ ਦਾ ਨਵੀਨੀਕਰਨ ਸ਼ੁਰੂ ਕਰਵਾਉਣ ਜਾ ਰਹੇ ਹਾਂ। ਧੰਨਵਾਦ।
ਅੱਜ ਦਾ ਜਿਹੜਾ ਪਵਿੱਤਰ ਦਿਹਾੜਾ ਕਿ ਚੁਣੀ ਹੋਈ ਨਗਰ ਕੌਂਸਲ ਜਿਹੜੀ ਅੱਜ ਵਿਸ਼ਵ ਦੇ ਜਿਹੜਾ ਸਭ ਤੋਂ ਮਹਾਨ ਮਹਾਪੁਰਸ਼ ਪਰਮ ਪੂਜਯ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੇ ਨਾਮ ਤੇ ਮੁਕੇਰੀਆਂ ਦੇ ਵਿੱਚ ਸਥਿਤ ਅੰਬੇਦਕਰ ਪਾਰਕ, ਉਹਦੇ ਹੋਰ ਸੁੰਦਰੀਕਰਨ ਕਰਨ ਲਈ ਜਿਹੜਾ ਨਗਰ ਕੌਂਸਲ ਨੇ ਸ਼੍ਰੀ ਵਿਨੋਦ ਕੁਮਾਰ ਜੀ ਦੀ, ਫੌਜੀ ਜੀ ਦੀ ਅਧਿਅਕਸ਼ਤਾ ਵਿੱਚ ਉਹਨੂੰ ਸੁੰਦਰੀਕਰਨ ਕਰਨ ਵਾਸਤੇ ਉਪਰਾਲਾ ਕੀਤਾ ਹੈ।
ਆਓ ਜਲਦੀ ਆਓ ਮਹਾਰਾਜ, ਜਲਦੀ ਆਓ।
ਸਾਰਾ ਸਮਾਜ ਇਹਨਾਂ ਦਾ ਉਰਿਣੀ ਹੈ ਔਰ ਸਾਰੇ ਜਿਹੜੇ ਨਗਰ ਕੌਂਸਲਰ ਦੇ ਜਿਹੜੇ ਸਦੱਸਿਆ ਹੈ ਉਹਨਾਂ ਦਾ ਉਰਿਣੀ ਹੈ ਕਿ ਬਾਬਾ ਸਾਹਿਬ ਦੀ ਜਿਹੜਾ ਸਥਾਨ ਆ ਉਹਨੂੰ ਹੋਰ ਸੁੰਦਰੀਕਰਨ ਕੀਤਾ ਜਾ ਰਿਹਾ ਹੈ। ਜਿਹੜੀ ਪਾਰਕ ਦਾ ਇਤਿਹਾਸ ਬਾਰੇ ਇਹ ਗੱਲ ਦੱਸਣਾ ਚਾਹੁੰਦਾ ਕਿ ਜਿੰਨਾ ਵੀ ਕੰਮ ਹੋਇਆ ਉਹ ਜ਼ਿਆਦਾਤਰ ਕਾਂਗਰਸ ਵਰਕਰਾਂ ਦੇ ਤਹਿਤ ਹੀ ਹੋਇਆ ਹੈ। ਸਾਡੇ ਅੱਜ ਰਜਨੀਸ਼ ਬੱਬੀ ਜੀ ਇਸ ਦੁਨੀਆ 'ਚ ਨਹੀਂ ਹੈ, ਪਰ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉਠਾਇਆ ਸੀ ਔਰ ਅਸੀਂ ਜਿਹੜੇ ਮੇਰੇ ਤੋਂ ਮੇਰੇ ਸਹਿਯੋਗੀ ਸਾਥੀ ਆ, ਅਸੀਂ ਲਗਭਗ ਦੋ ਦਹਾਕੇ ਇਸ ਪਾਰਕ ਨੂੰ ਬਣਾਉਣ ਲਈ ਸੰਘਰਸ਼ ਕੀਤਾ, ਪਰ ਇਹ ਪਾਰਕ ਨਾ ਬਣ ਸਕੀ ਕਿਉਂਕਿ ਦੋ ਵਾਰੀ, ਇੱਕ ਵਾਰੀ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਇਹਦਾ ਉਦਘਾਟਨ ਕੀਤਾ ਸੀ, ਪ੍ਰਕਾਸ਼ ਸਿੰਘ ਬਾਦਲ ਜੀ ਨੇ, ਉਹਨਾਂ ਦਾ ਪੱਥਰ ਵੀ ਲੱਗਾ ਔਰ ਪਰ ਫਿਰ ਵੀ ਜਿਹੜਾ ਹੈ ਇਹ ਰਜਨੀਸ਼ ਕੁਮਾਰ ਬੱਬੀ ਜੀ ਨੇ ਉਹ ਉਦੋਂ ਉਪਰਾਲਾ ਕੀਤਾ ਔਰ ਮਾਨਯੋਗ ਇੰਦੂ ਬਾਲਾ ਜੀ ਨੇ ਇਹਦਾ ਉਦਘਾਟਨ ਕੀਤਾ ਸੀ।
ਇਹ ਮੁੱਦਾ ਉਠਾ।
ਅੱਜ ਸਾਡੇ ਕਾਂਗਰਸ ਜਿਹੜੇ ਅਧਿਅਕਸ਼ ਹੈਗੇ ਆ ਸ਼੍ਰੀ ਵਿਨੋਦ ਕੁਮਾਰ ਫੌਜੀ ਜੀ ਦੇ ਹਿੱਸੇ ਇਹ ਵਧੀਆ ਮੁਬਾਰਕ ਮੌਕਾ ਆਇਆ। ਅਸੀਂ ਸਾਰੀ ਨਗਰ ਕੌਂਸਲ ਦਾ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਮੈਂ ਬਹੁਤ ਬਹੁਤ ਵਧਾਈ ਦਿੰਦਾ ਪੂਰੇ ਮੁਕੇਰੀਆਂ ਹਲਕੇ ਦੇ ਸਾਥੀਆਂ ਨੂੰ, ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪਾਰਕ ਬਣਨ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ, ਉਹਨਾਂ ਨੂੰ ਫਲ ਲੱਗ ਰਿਹਾ। ਬਣਨ ਤੋਂ ਬਾਅਦ ਇਹਦਾ ਬਹੁਤ ਸਾਰੇ ਕੰਮ ਸੀ ਜਿਹੜੇ ਕਰਨ ਵਾਲੇ ਸੀ, ਉਹ ਬਾਰ-ਬਾਰ ਅਸੀਂ ਮੰਗ ਕੀਤੀ। ਉਸ ਮੰਗ ਨੂੰ ਅੱਜ ਸਾਡੇ ਪ੍ਰਧਾਨ ਵਿਨੋਦ ਕੁਮਾਰ ਫੌਜੀ ਸਾਹਿਬ ਨੇ ਬੜਾ ਉਪਰਾਲਾ ਕਰਕੇ ਇਹਦਾ ਨਵੀਨਕਰਨ ਕੀਤਾ ਜਾ ਰਿਹਾ ਹੈ। ਸੋ ਮੈਂ ਦਿਲੀ ਧੰਨਵਾਦੀ ਹਾਂ ਇਹਨਾਂ ਦਾ ਕਿ ਉਹਨਾਂ ਨੇ ਆਪਣੇ ਐਮਸੀ ਸਾਥੀਆਂ ਨੂੰ ਨਾਲ ਲੈ ਕੇ ਇਹਦਾ ਸਾਢੇ ਪੰਜ ਲੱਖ ਦਾ ਬਜਟ ਕੱਢ ਕੇ ਤੇ ਨਵੀਨਕਰਨ ਕੀਤਾ ਜਾ ਰਿਹਾ ਹੈ। ਇਹਦੇ ਨਾਲ ਨਾਲ ਮੈਂ ਪ੍ਰਧਾਨ ਜੀ ਅੱਗੇ ਇਹ ਵੀ ਮੰਗ ਰੱਖਦਾ ਹਾਂ ਕਿ ਹੋ ਸਕੇ ਤੇ ਉਦਘਾਟਨ ਵੀ ਇਸੇ ਚੌਦਾਂ ਅਪ੍ਰੈਲ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ ਕੀਤਾ ਜਾਵੇ। ਤੇ ਜਿਵੇਂ ਮੇਰੇ ਸਾਥੀ ਕਹਿ ਚੁੱਕੇ ਆ, ਚੰਦ ਕੁ ਸ਼ਰਾਰਤੀ ਲੋਕ ਜਿਹੜੇ ਇਹਨੂੰ ਸਿਆਸੀਕਰਨ ਕਰਕੇ ਇਹਦਾ ਫਾਇਦਾ ਉਠਾਉਣਾ ਚਾਹੁੰਦੇ ਆ, ਉਹਨਾਂ ਨੂੰ ਕਹਿਣਾ ਵੀ ਬਾਜ ਆ ਜਾਓ, ਮਿਲ ਕੇ ਇਸ ਨਵੀਨਕਰਨ ਦੇ ਵਿੱਚ ਆਪਣਾ ਸਹਿਯੋਗ ਦਿਓ। ਸੋ ਜੈ ਭੀਮ, ਜੈ ਭਾਰਤ।
ਮੈਂ ਹਰਮਿੰਦਰ ਕੌਰ, ਕੌਂਸਲਰ ਵਾਰਡ ਨੰਬਰ ਇੱਕ, ਡਿਸਟ੍ਰਿਕਟ ਪ੍ਰੈਜ਼ੀਡੈਂਟ ਮਹਿਲਾ ਕਾਂਗਰਸ ਹੁਸ਼ਿਆਰਪੁਰ। ਅੱਜ ਬੜੇ ਖੁਸ਼ੀ ਦੇ ਟਾਈਮ ਤੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਜੋ ਅਸੀਂ ਅੱਜ ਇਸ ਲਈ ਇਕੱਠੇ ਹੋਏ ਹਾਂ, ਸਾਡਾ ਇਹ ਇੱਥੇ ਮਤਲਬ ਆ ਕਿ ਅੱਜ ਅਸੀਂ ਇਹ ਜੋ ਅੰਬੇਦਕਰ ਚੌਂਕ ਹੈ, ਇਹਦੇ ਨਵੀਨਕਰਨ ਵਾਸਤੇ ਸਾਢੇ ਪੰਜ ਲੱਖ ਦੀ ਗ੍ਰਾਂਟ ਜੋ ਕਮੇਟੀ ਨਗਰ ਕੌਂਸਲ ਵੱਲੋਂ ਪਾਸ ਹੋਈ ਆ, ਉਹਦੇ ਵਾਸਤੇ ਸਾਰਿਆਂ ਨੇ ਅੱਜ ਉਦਘਾਟਨ ਕੀਤਾ ਆ। ਇਸ ਨੂੰ ਅਸੀਂ ਆਪਣੇ ਸ਼ਹਿਰ ਦੇ ਵਿੱਚ ਇੰਨਾ ਸੁੰਦਰ ਬਣਾਉਣਾ ਚਾਹੁੰਦੇ ਹਾਂ ਕਿ ਇੱਕ ਉਦਾਹਰਨ ਦੇ ਤੌਰ ਤੇ ਪੇਸ਼ ਕਰਾਂ ਕਿ ਕਿ ਜੋ ਅੰਬੇਦਕਰ ਸਾਹਿਬ ਨੇ ਸਾਡੇ ਵਾਸਤੇ ਕੀਤਾ ਆ, ਉਹਨਾਂ ਦਾ ਦੇਣ ਅਸੀਂ ਦੇ ਨਹੀਂ ਸਕਦੇ। ਅੱਜ ਸਾਰੇ ਨਗਰ ਕੌਂਸਲ ਦੇ ਪ੍ਰਧਾਨ ਜੀ, ਐਮਸੀ, ਸਾਡੇ ਸਾਰੇ ਪਤਵੰਤੇ ਸੱਜਣ, ਕਾਂਗਰਸ ਸੇਵਾ ਦਲ ਵਾਲੇ, ਮਹੰਤ ਭਾਜੀ, ਬਾਕੀ ਵੀ ਸਭ ਜਿੰਨੇ ਇੱਥੇ ਪਹੁੰਚੇ ਆ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦੀ ਆ ਕਿ ਅਸੀਂ ਸਾਰੇ ਰਲ ਕੇ ਅੱਜ ਇਸ ਜੋ ਉਹਨਾਂ ਦੀ ਸੋਚ ਆ, ਉਹਨਾਂ ਨੂੰ ਵੀ ਅੱਗੇ ਲੈ ਕੇ ਜਾਵਾਂਗੇ ਔਰ ਆਪਣੇ ਸ਼ਹਿਰ ਦਾ ਜਿਹੜਾ ਆ ਅਸੀਂ ਇੱਕ ਸੁੰਦਰ ਬਣਾਉਣ ਦੀ ਕੋਸ਼ਿਸ਼ ਕਰਾਂਗੇ।